ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਆ ਜੀ ਤੁਹਾਡੇ ਆਪਣੇ YouTube channel Bhullar Junction ਤੇ। ਤੇ ਅੱਜ ਇੱਕ ਛੋਟੀ ਜਿਹੀ ਮੈਂ ਵੀਡੀਓ ਪਾਉਣ ਜਾ ਰਿਹਾ। ਇਹਦੇ ਵਿੱਚ ਮੈਂ ਵਿਖਾਇਆ ਕਿ ਤੁਸੀਂ ਇੱਕ ਪੱਗ ਬੰਨ੍ਹ ਕੇ ਉਹਦੇ ਤੇ ਕਿੱਦਾਂ ਵੱਖ-ਵੱਖ ਤਰ੍ਹਾਂ ਦੇ ਪੱਲੇ ਲਾ ਸਕਦੇ ਹੋ। ਜਿੱਦਾਂ ਪੱਗ ਦਾ ਆਖਰੀ ਪੱਲਾ ਬਦਲਣ ਨਾਲ ਸਾਰੀ ਉਹਦੀ ਲੁੱਕ ਚੇਂਜ ਹੋ ਜਾਂਦੀ ਆ। ਕਿਸੇ ਵੇਲੇ ਆਪਾਂ ਪਹਿਲਾਂ ਹੀ ਸੋਚਿਆ ਹੁੰਦਾ ਕਿ ਆਪਾਂ ਆਹ ਵਾਲਾ ਪੱਲਾ ਲਾਉਣਾ, ਪਰ ਜਦੋਂ ਆਪਾਂ ਪੱਗ ਪੂਰੀ ਬੰਨ੍ਹਦੇ ਹਾਂ, ਆਖਰੀ ਪੱਲਾ ਲਾਉਂਦੇ ਆ ਤੇ ਉਹ ਸੂਟ ਨਹੀਂ ਕਰਦਾ ਉਹਦੇ ਤੇ। ਤੇ ਆਪਾਂ ਇੱਕ ਹੀ ਪੱਗ ਤੇ ਅਲੱਗ-ਅਲੱਗ ਪੱਲੇ ਲਾ ਕੇ ਵੇਖ ਸਕਦੇ ਹਾਂ ਕਿ ਪੱਗ ਨੂੰ ਕਿਹੜਾ ਜੱਚ ਰਿਹਾ, ਪੱਗ ਦੀ ਸ਼ੇਪ ਨੂੰ। ਤੇ ਇਹ ਯਾਨੀ ਮੈਂ ਘਰ ਆ ਗਿਆ ਟਾਈਮ ਨਾਲ, ਤੇ ਮੈਂ ਜਦੋਂ ਤੋਂ ਮੈਂ ਪੱਗ ਬੰਨ੍ਹਣੀ ਸ਼ੁਰੂ ਕੀਤੀ, ਮੈਂ ਘਰ ਆ ਕੇ ਇੱਕ ਵਾਰੀ ਪੱਗ ਨਾਲ ਇਹ ਕੰਮ ਜ਼ਰੂਰ ਕਰਦਾ ਹੁੰਦਾ ਜਦੋਂ ਮੇਰੇ ਕੋਲ ਟਾਈਮ ਹੋਵੇ, ਯਾਨੀ ਐਕਸਪੈਰੀਮੈਂਟ ਪੱਗ ਖੋਲ੍ਹਣ ਤੋਂ ਪਹਿਲਾਂ, ਕਿਉਂਕਿ ਪੱਗ ਖੋਲ੍ਹਣੀ ਹੁੰਦੀ ਆ, ਉਹਦੇ ਤੋਂ ਪਹਿਲਾਂ ਇੱਕ ਪ੍ਰੈਕਟਿਸ ਹੀ ਹੋ ਜਾਂਦੀ ਇੱਕ ਤਰ੍ਹਾਂ ਦੀ, ਤੇ ਇਹ ਬੜੀ ਫਾਇਦੇ ਵਾਲੀ ਹੁੰਦੀ। ਹੁਣ ਆਹ ਮੈਂ ਪੱਲਾ ਲਾਇਆ, ਇਹਦੇ 'ਚ ਮਰੋੜੀ ਨਹੀਂ ਦਿੱਤੀ, ਪਿੰਨ ਲਾ ਲਈ ਆ। ਤੇ ਇੱਦਾਂ ਕਰਕੇ ਇਹਦੇ 'ਚ ਮੈਂ ਕੋਈ 6-7 ਤਰ੍ਹਾਂ ਦੇ ਪੱਲੇ ਲਾਏ ਆ। ਪੱਗ ਦੀ ਸ਼ੇਪ ਉਹੋ ਹੀ ਆ, ਪਰ ਆਖਰੀ ਪੱਲਾ ਲਾਉਣ ਨਾਲ ਬਦਲਦੀ ਜਾਂਦੀ। ਤੇ ਵੇਖ ਕੇ ਮੈਨੂੰ ਦੱਸਿਓ ਤੁਹਾਨੂੰ ਆਹ ਵਾਲੀ ਸ਼ੇਪ ਤੇ ਕਿਹੜਾ ਪੱਲਾ ਸੋਹਣਾ ਲੱਗਿਆ। ਰੁਝੇਵੇਂ ਜਿਹੇ ਹੋਣ ਕਰਕੇ ਨਾ ਵੀਡੀਓ ਬਣਦੀ ਨਹੀਂ ਪਈ ਪੱਗ ਦੀ, ਤੇ ਆਹ ਮੇਰੇ ਫੋਨ 'ਚ ਬਣੀ ਪਈ ਸੀ, ਤੇ ਹੈ ਇਹ ਵੀ ਨੌਲੇਜ ਵਾਲੀ ਆ। ਮੈਂ ਕਿਹਾ ਚਲੋ ਇਹਨੂੰ ਵੌਇਸ ਓਵਰ ਕਰਕੇ ਤੇ ਪਾ ਦਿੰਦੇ ਆ। ਦੱਸਿਓ ਇਹਦੇ 'ਚ ਤੁਹਾਨੂੰ ਸੋਹਣਾ ਪੱਲਾ ਕਿਹੜਾ ਲੱਗਾ, ਤੇ ਜਾਂ ਤੁਸੀਂ ਜ਼ਿਆਦਾ ਕਿਹੜਾ ਪੱਲਾ ਲਾਉਂਦੇ ਜੇ। ਮੈਂ ਜਿੱਦਾਂ ਆਪਣੀ ਪੱਗ ਤੇ ਜਿਹੜਾ ਵੀ ਪੱਲਾ ਲਾਉਣ ਡਿਆ, ਮੈਨੂੰ ਸਾਰੇ ਹੀ ਸੋਹਣੇ ਲੱਗਣ ਡਏ ਆ। ਇਹਦੇ ਵਿੱਚੋਂ ਜੇ ਤੁਹਾਨੂੰ ਕੋਈ ਪੱਲਾ ਸੋਹਣਾ ਲੱਗਾ ਤੇ ਇਹ ਗੱਲ ਦਾ ਧਿਆਨ ਰੱਖਿਓ, ਮੈਂ ਹਰ ਪੱਲੇ ਤੇ ਪਿੰਨ ਕਿਹੜੀ ਜਗ੍ਹਾ ਤੇ ਲਾਉਣੀ ਆ, ਉਹ ਅੱਗੇ ਪਿੱਛੇ ਕਰ ਰਿਹਾ। ਕੋਈ ਪੱਲੇ 'ਚ ਪਿੰਨ ਨੱਕ ਦੀ ਸੀਧ ਨਾਲ ਲੱਗੀ ਆ, ਕੋਈ ਨੱਕ ਤੋਂ ਖੱਬੇ ਹੱਥ ਨੂੰ ਜਾ ਕੇ ਤੇ ਕੋਈ ਸੱਜੇ ਹੱਥ ਨੂੰ ਜਾ ਕੇ, ਜਿਹਦੇ ਨਾਲ ਪੱਲੇ ਦਾ ਏਰੀਆ ਵੱਧ ਜਾਂਦਾ, ਜੇ ਉਹਨੂੰ ਵੱਡਾ ਕਰਨਾ ਹੋਵੇ ਜਾਂ ਬਰੀਕ ਕਰਨਾ ਹੋਵੇ। ਤੇ ਇਹਦੇ 'ਚ ਪਿੰਨ ਦੀ ਬੜੀ ਭੂਮਿਕਾ। ਹੁਣ ਇਹਦੇ 'ਚ ਇਸੇ ਲੜ ਨੂੰ ਥੋੜ੍ਹਾ ਖੋਲ੍ਹ ਕੇ ਜ਼ਿਆਦਾ ਲਾ ਤਾ। ਇੱਕ ਦੋ ਆਖਰੀਲੜ ਇਹ ਵੀਡੀਓ 'ਚ ਇੱਦਾਂ ਦੇ ਵੀ ਆ ਕਿ ਉਹ ਬਹੁਤ ਸੌਖੇ ਆ। ਜਿੱਦਾਂ ਕੋਈ ਬੰਦਾ ਨਵਾਂ ਸਿੱਖਣ ਡਿਆ, ਸਾਰੀ ਪੱਗ ਬੰਨ੍ਹ ਲੈਂਦਾ, ਆਖਰੀਲੜ ਤੇ ਆਣ ਕੇ ਕੰਮ ਫਸ ਜਾਂਦਾ ਕਲਗੀ ਵਾਲੇ ਤੇ। ਤੇ ਉਹਦੇ 'ਚ ਸੌਖਾ ਤੇ ਹੁੰਦਾ ਆਪਾਂ ਲੜ ਸਿੱਧਾ ਲਾ ਲਈਏ, ਤੇ ਜਾਂ ਜਿੱਦਾਂ ਆਪਾਂ ਪਿੰਨ ਲਾਈ ਆ, ਉਹਨੂੰ ਮਰੋੜੀ ਦੇਣ ਤੋਂ ਬਿਨਾਂ ਹੀ ਸਿੱਧਾ ਹੀ ਉੱਪਰ ਨੂੰ ਲੈ ਜਾਈਏ, ਤੇ ਉਹ ਨਵੇਂ ਬੰਦੇ ਵਾਸਤੇ ਬਹੁਤ ਸੌਖਾ ਹੁੰਦਾ। ਪਰ ਜਿਉਂ ਜਿਉਂ ਹੱਥ ਖੁੱਲ੍ਹਦਾ ਜਾਂਦਾ, ਫਿਰ ਤੁਸੀਂ ਕਿਸੇ ਵੀ ਤਰ੍ਹਾਂ ਦਾ ਪੱਲਾ ਲਾ ਸਕਦੇ ਜੇ। ਤੇ ਜੇ ਆਪਾਂ wattanwalipagg ਬੰਨ੍ਹੀ ਆ ਤੇ ਪੱਲਾ ਵੀ ਸਾਰਾ ਵੱਟਾਂ ਵਾਲਾ ਹੀ ਹੋਵੇ ਤੇ ਉਹ ਹੋਰ ਸੋਹਣਾ ਲੱਗਦਾ।
ਤੇ ਜੇ ਤੁਸੀਂ ਪੱਲਾ ਸਾਫ਼ ਰੱਖਣਾ ਤੇ ਫਿਰ ਕੋਸ਼ਿਸ਼ ਕਰੋ ਵੀ ਪੱਲੇ 'ਚ ਵੱਟ ਕੋਈ ਵੀ ਨਾ ਹੋਵੇ, ਚੰਗੀ ਤਰ੍ਹਾਂ ਸਾਫ਼ ਹੋਵੇ। ਤੇ ਜੇ ਸਾਫ਼ ਪੱਲੇ 'ਚ ਇੱਕ ਦੋ ਵੱਟ ਜੇ ਦਿਖਣ ਤੇ ਫਿਰ ਉਹ ਚੰਗਾ ਨਹੀਂ ਲੱਗਦਾ। ਆਹ ਵੀਡੀਓ ਮੈਂ 10 ਮਹੀਨੇ ਬਾਅਦ ਪਾ ਰਿਹਾ। ਇਹਦੇ ਤੋਂ ਪਹਿਲਾਂ ਦੁਮਾਲੇ ਦੀ ਵੀਡੀਓ ਪਾਈ ਸੀ ਤੇ ਉਹਨੂੰ ਤੁਸੀਂ ਬਹੁਤ ਹੀ ਪਿਆਰ ਦਿੱਤਾ, ਪਰ ਮੇਰੇ ਕੋਲ ਫਿਰ ਵੀ ਕੋਈ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਾ। ਉਹ ਜਿੰਨਾ ਉਹਨੂੰ ਵਿਊ ਗਿਆ, ਮੈਨੂੰ ਚਾਹੀਦੀਆਂ ਸੀ ਛੇਤੀ ਛੇਤੀ ਹੋਰ ਵੀਡੀਓ ਬਣਾਉਣੀਆਂ। ਤੇ ਧੰਨਵਾਦ ਤੁਹਾਡਾ, ਫਿਰ ਵੀ ਤੁਸੀਂ ਚੈਨਲ ਨਾਲ ਜੁੜੇ ਹੋਏ ਹੋ। 30,000 ਸਬਸਕ੍ਰਾਈਬਰ ਹੋ ਗਏ ਆਪਣੇ। ਹੁਣ ਕੋਸ਼ਿਸ਼ ਕਰੂੰ ਛੇਤੀ ਤੋਂ ਛੇਤੀ ਵੀਡੀਓ ਪਾਉਣ ਦੀ। ਜਦੋਂ ਦਾ ਮੇਰਾ YouTube ਤੇ ਚੈਨਲ ਆਇਆ, ਉਦੋਂ ਦਾ ਮੇਰੇ ਮਨ 'ਚ ਸੀ ਕਿ ਇੱਦਾਂ ਦੀਆਂ ਵੀਡੀਓ ਬਣਾਵਾਂ ਕਿ ਜਿੱਦਾਂ ਕੋਈ ਨਵਾਂ, ਜਿਹਨੇ ਕਦੀ ਵੀ ਪੱਗ ਨਹੀਂ ਸਿਰ ਤੇ ਸਜਾਈ, ਉਹਨਾਂ ਵਾਸਤੇ ਵੀਡੀਓ ਬਣਾਵਾਂ। ਪਰ ਉਹ ਪ੍ਰੋਜੈਕਟ ਅਜੇ ਇੱਦਾਂ ਹੀ ਲਮਕਿਆ। ਪਰ ਆਈਡੀਆ ਬੜਾ ਸੋਹਣਾ ਮੇਰੇ ਮਨ 'ਚ, ਜਿਹੜੇ ਬੰਦੇ ਨੇ ਕਦੀ ਪੱਗ ਨੂੰ ਹੱਥ ਨਹੀਂ ਲਾਇਆ, ਉਹਨੂੰ ਪੱਗ ਸਿਖਾਉਣ ਦੀ ਕੋਸ਼ਿਸ਼ ਕਰਨੀ ਆ। ਉਹਦੇ ਵਿੱਚ ਮੈਂ ਇੱਕ ਦੋ ਵੀਡੀਓ ਬਣਾ ਵੀ ਲਈਆਂ, ਬਸ ਐਡਿਟ ਹੋਣ ਵਾਲੀਆਂ, ਤੇ ਉਹ ਆਪਾਂ ਛੇਤੀ ਪੋਸਟ ਕਰਾਂਗੇ। ਉਹ ਪੰਜ ਛੇ ਵੀਡੀਓ ਦਾ ਸੈੱਟ ਹੋਊਗਾ, ਜਿਹਦੇ 'ਚ ਇੱਕ ਅਣਜਾਣ ਬੰਦੇ ਨੂੰ ਪੱਗ ਬੰਨ੍ਹਣੀ ਸਿਖਾਈ ਜਾਊਗੀ। ਜੇਕਰ ਇਸ ਪੱਗ ਦੀ ਤੁਸੀਂ ਪੂਰੀ ਵੀਡੀਓ ਵੇਖਣੀ, ਜਿਹੜੇ ਆਪਣੇ ਨਾਲ ਨਵੇਂ ਜੁੜੇ ਵੀਰ ਆ, ਉਹ ਆਪਣੇ ਚੈਨਲ ਤੇ ਵੇਖ ਸਕਦੇ ਆ। ਇਹ ਸ਼ੇਪ 'ਚ ਆਪਾਂ ਦੋ ਪੱਗ ਦੀਆਂ ਵੀਡੀਓ ਪਾਈਆਂ, ਇੱਕ ਇਹਦੇ ਨਾਲੋਂ ਵੀ ਥੋੜ੍ਹਾ ਜ਼ਿਆਦਾ ਬਰੀਕ ਤੇ ਇੱਕ ਇਹਦੇ ਨਾਲੋਂ ਥੋੜ੍ਹੇ ਘੱਟ ਵੱਟ। ਇੱਕ 'ਚ ਤੇ ਜਿੱਦਾਂ ਆਪਾਂ ਪਿੰਨ ਨਾਲ ਵੱਟ ਪਾਉਂਦੇ ਆ ਤੇ ਇੱਕ ਸਿੰਪਲ। ਤੇ ਵੱਟਾਂ ਵਾਲੀ ਸ਼ੇਪ 'ਚ ਤਿੰਨ ਚਾਰ ਵੀਡੀਓ ਹੈਗੀਆਂ ਕੰਪਲੀਟ, ਉਹ ਤੁਸੀਂ, ਮੈਂ ਲਿੰਕ ਪਾ ਦੂੰਗਾ ਡਿਸਕ੍ਰਿਪਸ਼ਨ 'ਚ, ਚੈੱਕ ਕਰ ਲਿਓ। ਉਹਦੇ 'ਚ ਤੁਹਾਨੂੰ ਡਿਟੇਲ 'ਚ ਆ ਵੀਡੀਓ, ਲੰਮੀਆਂ ਵੀਡੀਓ ਕਾਫੀ। ਤੇ ਧੰਨਵਾਦ ਤੁਹਾਡਾ ਇਹ ਵੀਡੀਓ ਵੇਖਣ ਵਾਸਤੇ। ਮਿਲਦੇ ਹਾਂ ਜਲਦੀ ਕਿਸੇ ਅਗਲੀ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।